ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ John Deere ਕੰਪਨੀ ਬਾਰੇ, ਕਿਵੇਂ John Deere company billions dollar ਦੀ ਕੰਪਨੀ ਬਣੀ। John Deere ਕੰਪਨੀ ਦੀ ਸ਼ੁਰੂਆਤ ਹੁੰਦੀ ਹੈ ਜੀ ਮਿਸਟਰ ਜੌਨ ਤੋਂ, ਜਿਨ੍ਹਾਂ ਦਾ ਜਨਮ ਸੱਤ ਫਰਵਰੀ ਅਠਾਰਾਂ ਸੌ ਚਾਰ ਨੂੰ ਰੈਟਲੈਂਡ ਯੂ ਐਸ ਏ ਵਿੱਚ ਹੋਇਆ ਸੀ। ਉਹ ਪੇਸ਼ੇ ਵਜੋਂ ਲੁਹਾਰ ਸੀ। ਉਹ ਲੋਹੇ ਦੇ ਖੇਤੀਬਾੜੀ ਵਾਲੇ ਸੰਦ ਬਣਾਇਆ ਕਰਦੇ ਸੀ ਅਤੇ ਫਿਰ ਅਠਾਰਾਂ ਸੌ ਛੱਬੀ ਨੂੰ ਜੌਨ ਦੇ ਫਾਦਰ ਦੀ ਡੈਥ ਹੋ ਜਾਂਦੀ ਹੈ ਅਤੇ ਇਸ ਇਸ ਤੋਂ ਬਾਅਦ ਜੌਨ ਯੂ ਐਸ ਏ ਦੇ ਡੈਲਸ ਟੈਕਸਸ ਸ਼ਹਿਰ ਵਿੱਚ ਸ਼ਿਫਟ ਹੋ ਜਾਂਦੇ ਨੇ, ਜਿੱਥੋਂ ਬਾਅਦ ਉਹ ਲੁਹਾਰ ਦਾ ਕੰਮ ਦੁਬਾਰਾ ਤੋਂ ਸ਼ੁਰੂ ਕਰਦੇ ਨੇ ਅਤੇ ਖੇਤੀਬਾੜੀ ਦੇ ਛੋਟੇ-ਮੋਟੇ ਸੰਦ ਬਣਾਇਆ ਕਰਦੇ ਸੀ। ਇੱਕ ਦਿਨ ਜੌਨ ਨੇ ਆਰੇ ਦੇ ਟੁੱਟੇ ਹੋਏ ਬਲੇਡ ਦਾ ਸਟੀਲ ਦਾ ਹਲ ਬਣਾਇਆ, ਜੋ ਕਿਸਾਨਾਂ ਨੂੰ ਬਹੁਤ ਪਸੰਦ ਆਇਆ, ਕਿਉਂਕਿ ਸਟੀਲ ਦੇ ਹਲ ਨੂੰ ਨਾ ਤਾਂ ਗਿੱਲੀ ਮਿੱਟੀ ਚਿੰਬੜਦੀ ਅਤੇ ਚੀਕਣੀ ਮਿੱਟੀ ਵਿੱਚ ਬਹੁਤ ਕਾਰਗਰ ਸਾਬਿਤ ਹੋਇਆ। ਇਸ ਤੋਂ ਬਾਅਦ ਮਿਸਟਰ ਜੌਨ ਨੇ ਹੋਰ ਸਟੀਲ ਦੇ ਹਲ ਤਿਆਰ ਕਰਕੇ ਸੇਲ ਕੀਤੇ ਅਤੇ ਕੇਵਲ ਉਹਨਾਂ ਨੇ ਇੱਕ ਸਾਲ ਵਿੱਚ ਹੀ ਛੱਬੀ ਹਜ਼ਾਰ ਹਲ ਸੇਲ ਕੀਤੀ। ਇਸ ਤੋਂ ਬਾਅਦ ਸ਼ੁਰੂਆਤ ਹੋਈ ਡੀਅਰ ਐਂਡ ਕੰਪਨੀ the. Deere and company ਹਲ ਤੋਂ ਇਲਾਵਾ ਖੇਤੀਬਾੜੀ ਸੰਬੰਧੀ ਹੋਰ ਇਕਵਿਪਮੈਂਟ ਬਣਾਉਣ ਲੱਗੀ। ਕੁਝ ਹੀ ਸਾਲਾਂ ਵਿੱਚ ਕੰਪਨੀ ਨੇ ਇੰਨੀ ਤਰੱਕੀ ਕੀਤੀ ਕਿ ਕੰਪਨੀ ਨੂੰ ਯੂ ਐਸ ਏ ਦੇ ਚਾਰ ਵੱਖਰੇ ਵੱਖਰੇ ਸ਼ਹਿਰਾਂ ਵਿੱਚ ਚਾਰ ਹੋਰ ਡੀਅਰ ਐਂਡ ਕੰਪਨੀ ਦੇ ਸਟੋਰ ਖੋਲ੍ਹਣੇ ਪਏ। ਪਰ ਫਿਰ ਅਠਾਰਾਂ ਸੌ ਛਿਆਸੀ ਨੂੰ ਮਿਸਟਰ ਜੌਨ ਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੀ ਫੈਮਿਲੀ ਵੱਲੋਂ ਡੀਅਰ ਐਂਡ ਕੰਪਨੀ ਨੂੰ ਅੱਗੇ ਵਧਾਇਆ ਜਾਂਦਾ ਹੈ ਅਤੇ ਕੰਪਨੀ ਦਾ ਨਾਮ ਬਦਲ ਕੇ ਜੌਨ ਐਂਡ ਡੀਅਰ ਰੱਖ ਦਿੱਤਾ ਜਾਂਦਾ ਹੈ। ਅੱਜ ਇਸ ਕੰਪਨੀ ਨੂੰ ਇਸੇ ਨਾਮ ਨਾਲ ਜਾਣਿਆ ਜਾਂਦਾ ਹੈ। John Deere ਕੰਪਨੀ ਨੇ ਆਪਣੇ ਕੁਆਲਿਟੀ ਪ੍ਰੋਡਕਟ ਨਾਲ ਤਰੱਕੀ ਦੀ ਵੱਖਰੀ ਰਫ਼ਤਾਰ ਫੜੀ। ਇਸ ਤੋਂ ਬਾਅਦ ਆਉਂਦੀ ਹੈ ਵੀਹਵੀਂ ਸਦੀ, ਜਦ ਵੱਖਰੀਆਂ ਵੱਖਰੀਆਂ ਕੰਪਨੀਆਂ ਵੱਲੋਂ ਟਰੈਕਟਰ ਮਾਰਕੀਟ ਵਿੱਚ ਉਤਾਰੇ ਗਏ। ਇਸ ਵਿੱਚ John Deere ਕੰਪਨੀ ਨੇ ਵੀ ਆਪਣੇ ਇੱਕ ਦੋ ਟਰੈਕਟਰ ਬਣਾਏ ਆ, ਪਰ ਉਹ ਜ਼ਿਆਦਾ ਕਾਮਯਾਬ ਨਾ ਹੋਏ। John Deere ਕੰਪਨੀ ਨੇ ਟਰੈਕਟਰਾਂ ਦੀ ਮਾਰਕੀਟ ਵਿੱਚ ਪੈਰ ਅਜਮਾਉਣ ਲਈ ਉੱਨੀ ਸੌ ਅਠਾਰਾਂ ਵਿੱਚ ਵਾਟਰਲੂ ਨਾਂ ਦੀ ਕੰਪਨੀ ਨੂੰ ਦੋ ਪੁਆਇੰਟ ਦੋ ਮਿਲੀਅਨ ਡਾਲਰ ਵਿੱਚ ਖਰੀਦ ਲਿਆ, ਜੋ ਪਹਿਲਾਂ ਹੀ ਟਰੈਕਟਰ ਦੇ ਇੰਜਨ ਬਣਾਉਣ 'ਤੇ ਕੰਮ ਕਰ ਰਹੀ ਸੀ। ਪਹਿਲਾਂ ਕੁਝ ਸਾਲ John Deere ਕੰਪਨੀ ਨੇ ਵਾਟਰਲੂ ਕੰਪਨੀ ਦੇ ਨਾਮ ਦੇ ਨਾਲ ਹੀ ਟਰੈਕਟਰ ਵੇਚੇ ਅਤੇ ਫਿਰ ਉੱਨੀ ਸੌ ਤੇਈ ਵਿੱਚ ਪਹਿਲੀ ਵਾਰ John Deere ਨੇ ਆਪਣੇ ਨਾਮ ਨਾਲ ਮਾਡਲ ਡੀ ਟਰੈਕਟਰ ਲਾਂਚ ਕੀਤਾ। ਇਹ ਪਹਿਲਾ ਟਰੈਕਟਰ ਸੀ ਜੋ John Deere ਦੇ ਨਾਮ ਨਾਲ ਮਾਰਕੀਟ ਵਿੱਚ ਆਇਆ। ਇਹ ਦੋ ਸਿਲੰਡਰ ਅਤੇ ਪੰਦਰਾਂ ਹਾਰਸ ਪਾਵਰ ਵਾਲਾ ਕੈਰੋਸਿਨ ਯਾਨੀ ਮਿੱਟੀ ਦੇ ਤੇਲ ਦੇ ਨਾਲ ਚੱਲਣ ਵਾਲਾ ਟਰੈਕਟਰ ਸੀ। ਇਹ ਟਰੈਕਟਰ ਮਾਡਲ ਬਹੁਤ ਹੀ ਕਾਮਯਾਬ ਰਿਹਾ, ਜਿਸ ਨਾਲ John Deere ਦੀ ਸੇਲ ਵਿੱਚ ਭਾਰੀ ਗਰੋਥ ਆਈ। ਪਰ John Deere ਨੇ ਅਸਲੀ ਉਪਲਬਧੀ ਉਦੋਂ ਹਾਸਲ ਕੀਤੀ ਜਦ John Deere ਨੇ ਪਹਿਲੀ ਵਾਰ ਉੱਨੀ ਸੌ ਸਤਾਈ ਵਿੱਚ ਹਾਰਵੈਸਟਰ ਯਾਨੀ ਕੰਬਾਈਨ ਮਾਰਕੀਟ ਵਿੱਚ ਲਾਂਚ ਕੀਤੀ ਅਤੇ ਫਿਰ ਉੱਨੀ ਸੌ ਚੌਂਤੀ ਵਿੱਚ John Deere ਨੇ ਫੇਮਸ ਮਾਡਲ ਏ ਅਤੇ ਬੀ ਟਰੈਕਟਰ ਲਾਂਚ ਕੀਤੇ ਅਤੇ ਫਿਰ ਤੇਰਾਂ ਸਾਲ ਬਾਅਦ ਕੰਪਨੀ ਨੇ ਉੱਨੀ ਸੌ ਸੰਤਾਲੀ ਵਿੱਚ ਸੈਲਫ ਪ੍ਰਪੇਅਰਡ ਮਾਡਲ ਪਚਵੰਜਾ ਲਾਂਚ ਕੀਤਾ ਅਤੇ ਉਸੇ ਸਾਲ ਹੀ ਕੰਪਨੀ ਨੇ ਮਾਡਲ ਐਮ ਮਾਰਕੀਟ ਵਿੱਚ ਉਤਾਰਿਆ, ਜਿਸ ਨੇ ਜਿਸ ਨੇ ਖੇਤੀਬਾੜੀ ਦੀ ਦੁਨੀਆ ਬਦਲ ਦਿੱਤੀ, ਕਿਉਂਕਿ ਮਾਡਲ ਐਮ ਵਿੱਚ ਪਹਿਲੀ ਵਾਰ ਲਿਫਟ ਸਿਸਟਮ ਦਿੱਤਾ ਗਿਆ। ਪਹਿਲੀ hydraulic lift technology John Deere ਹੀ ਲੈ ਕੇ ਆਇਆ ਸੀ। ਇਸ ਟਰੈਕਟਰ ਤੋਂ ਬਾਅਦ ਜੌਨ ਡੀਅਰ ਦੀ ਦੁਨੀਆ ਬਦਲ ਗਈ। ਵੇਖਦੇ ਹੀ ਵੇਖਦੇ John Deere ਬਿਲੀਅਨ ਡਾਲਰ ਦੀ ਕੰਪਨੀ ਬਣ ਗਈ। ਫਿਰ ਉੱਨੀ ਸੌ ਸੱਠ ਵਿੱਚ ਜੌਨ ਡੀਅਰ ਨੇ ਸਭ ਤੋਂ ਵੱਡਾ ਟਰੈਕਟਰ ਚਾਰ ਸਿਲੰਡਰ ਅਤੇ ਛੇ ਸਿਲੰਡਰ ਲਾਂਚ ਕੀਤਾ। ਇਸ ਤੋਂ ਬਾਅਦ ਜੌਨ ਡੀਅਰ ਦੇ ਦਸ ਸੀਰੀਜ਼ ਟਰੈਕਟਰ, ਜੋ ਜ਼ਿਆਦਾ ਹਾਰਸ ਪਾਵਰ ਟੈਕਨੋਲੋਜੀ ਨਾਲ ਲੈਸ ਅਤੇ ਇੰਪਰੂਵ ਹਾਈਡ੍ਰੋਲਿਕ ਸਿਸਟਮ ਨਾਲ ਅਪਡੇਟ ਸੀ, ਇਹ ਸਭ ਤੋਂ ਪਪੂਲਰ ਮਾਡਲ ਸੀ, ਜਿਸ ਨੇ ਉੱਨੀ ਸੌ ਸੱਠ ਤੋਂ ਉੱਨੀ ਸੌ ਤਰੇਹਠ ਤੱਕ ਅਠਵੰਜਾ ਹਜ਼ਾਰ ਟਰੈਕਟਰ ਵੇਚੇ। ਇਸ ਤੋਂ ਬਾਅਦ ਸੱਤ ਹਜ਼ਾਰ ਸੀਰੀਜ਼ ਅਤੇ ਅੱਠ ਹਜ਼ਾਰ ਸੀਰੀਜ਼ ਲਾਂਚ ਕੀਤੇ। ਇਸ ਤੋਂ ਬਾਅਦ ਇੱਕ ਤੋਂ ਇੱਕ ਅਪਡੇਟ ਸੀਰੀਜ਼ ਟਰੈਕਟਰ ਮਾਰਕੀਟ ਵਿੱਚ ਆਉਂਦੇ ਗਏ ਅਤੇ ਇਸ ਤੋਂ ਬਾਅਦ ਜੌਨ ਡੀਅਰ ਦੀ ਤਰੱਕੀ ਨੂੰ ਦੁਨੀਆ ਜਾਣਦੀ ਹੈ। ਉੱਨੀ ਸੌ ਅਠਾਨਵੇਂ ਵਿੱਚ ਜੌਨ ਡੀਅਰ ਕੰਪਨੀ ਇੰਡੀਆ ਵਿੱਚ ਆਈ ਅਤੇ ਦੇਖਦੇ ਹੀ ਦੇਖਦੇ ਵੱਡੀ ਮਾਰਕੀਟ ਬਣਾ ਲਈ। ਅੱਜ ਦੇ ਟਾਈਮ ਵਿੱਚ ਜੌਨ ਡੀਅਰ ਦਾ ਨੌਂ R X ਅੱਠ ਤਿੰਨ ਜ਼ੀਰੋ ਸਭ ਤੋਂ ਐਡਵਾਂਸ ਤੇ ਪਾਵਰਫੁਲ ਟਰੈਕਟਰ ਹੈ, ਜੋ J D ਅੱਸੀ ਇੰਜਨ ਨਾਲ ਨੌ ਸੌ ਤੇਰਾਂ ਹਾਰਸ ਪਾਵਰ ਨਾਲ ਆਉਂਦਾ ਹੈ ਅਤੇ ਇੰਡੀਆ ਵਿੱਚ ਇਕਵੰਜਾ ਤੀਹ ਐਮ ਇੱਕ ਸੌ ਤੀਹ ਹਾਰਸ ਪਾਵਰ ਨਾਲ ਸਭ ਤੋਂ ਪਾਵਰਫੁਲ ਟਰੈਕਟਰ ਹੈ। ਅੱਜ ਦੋ ਹਜ਼ਾਰ ਪੱਚੀ ਵਿੱਚ ਇਸ ਕੰਪਨੀ ਨੂੰ ਇੱਕ ਸੌ ਅਠਾਸੀ ਸਾਲ ਹੋ ਚੁੱਕੇ ਨੇ, ਜਿਸ ਵਿੱਚ ਜੌਨ ਡੀਅਰ ਕੰਪਨੀ ਨੇ ਇਕਾਹਠ ਬਿਲੀਅਨ ਡਾਲਰ ਦਾ ਰੈਵਨਿਊ ਸੈਲੀਬ੍ਰੇਟ ਕੀਤਾ। ਸੋ ਇਹ ਸੀ ਜੌਨ ਡੀਅਰ ਕੰਪਨੀ ਦੀ ਕਹਾਣੀ। ਤੁਹਾਨੂੰ ਵੀਡੀਓ ਵਧੀਆ ਲੱਗੀ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।